Aashiq purana ਤੇਰਾ ਉਹੀ ਆਂ ਨੀ ਮੈਂ, ਤੇਰੇ ਲਈ ਜੋ ਸੁਰਮਾ ਲਿਆਇਆ ਸੀ ਕਦੇ। ਮੈਨੂੰ ਪਤਾ ਗੱਲ ਤੈਨੂੰ ਯਾਦ ਹੋਣੀ ਐ, ਤੂੰ ਵੀ ਮੈਨੂੰ ਪਿਆਰ ਨਾਲ ਬੁਲਾਇਆ ਸੀ ਕਦੇ। ਸਪਲੀਆਂ ਵੱਧ ਗਈਆਂ ਤੇਰੇ ਕਰਕੇ, ਕਿੰਨਾ ਬੁਰਾ ਹਾਲ ਹੋਇਆ ਤੇਰੇ ਕਰਕੇ। ਤੇਰੇ ਕਰਕੇ ਹੀ ਸਜਦੀਆਂ ਮਹਿਫਲਾਂ ਨੀ ਰਾਂਝਾ ਮਹੀਵਾਲ ਹੋਇਆ ਤੇਰੇ ਕਰਕੇ। ਹੋ ਲੜਿਆਂ ਨੂੰ ਜਦੋਂ ਖਾਸੀ ਦੇਰ ਹੋ ਗਈ, ਲਾਇਬ੍ਰੇਰੀ ਵਿੱਚ ਸੀ ਮਾਈਕ ਲੱਗਿਆ। ਭੁੱਲਣ ਵਾਲਾ ਨੀ ਕਿੱਸਾ ਯਾਦ ਹੀ ਐ ਤੈਨੂੰ, ਤੇਰੇ ਨਾਂ ਤੇ ਗਾਣਾ ਕੋਈ ਸੁਣਾਇਆ ਸੀ ਕਦੇ।
ਇੱਕ ਵਾਰ ਤੈਨੂੰ ਨੀਂਦ ਨਹੀਂ ਸੀ ਆ ਰਹੀ, ਮੈਂ ਹਰੀ ਬੱਤੀ ਦੇਖ ਕੇ ਮੈਸੇਜ ਭੇਜਤਾ। ਇੱਕ ਵਾਰ ਤੈਨੂੰ ਨੀਂਦ ਨਹੀਂ ਸੀ ਆ ਰਹੀ, ਮੈਂ ਆਨਲਾਈਨ ਦੇਖ ਕੇ ਮੈਸੇਜ ਭੇਜਤਾ। ਤੇਰੇ ਪਿੱਛੇ ਰਹੇ ਖੋਰੇ ਕਿੰਨੇ ਜਾਗਦੇ, ਯਾਦ ਰੱਖੀ ਤੈਨੂੰ ਮੈਂ ਜਗਾਇਆ ਸੀ ਕਦੇ। ਕਾਗਜ਼ਾਂ ਤੇ ਰਿਹਾ ਤੈਨੂੰ ਨਿੱਤ ਛਾਪਦਾ, ਲਿਖਤਾਂ 'ਚ ਤੈਨੂੰ ਮੈਂ ਵਸਾਇਆ ਸੀ ਕਦੇ। Aashiq purana ਤੇਰਾ ਉਹੀ ਆਣੀ ਮੈਂ, ਤੇਰੇ ਲਈ ਜੋ ਸੁਰਮਾ ਲਿਆਇਆ ਸੀ ਕਦੇ। ਮੈਨੂੰ ਪਤਾ ਗੱਲ ਤੈਨੂੰ ਯਾਦ ਹੋਣੀ ਐ, ਤੂੰ ਵੀ ਮੈਨੂੰ ਪਿਆਰ ਨਾਲ ਬੁਲਾਇਆ ਸੀ ਕਦੇ। ਕਾਲਜ ਦਾ ਵੇਲਾ ਜਦੋਂ ਪੂਰਾ ਹੋ ਗਿਆ, ਹੋਲੀ ਵਾਲੇ ਦਿਨ ਤੇਰਾ ਫੋਨ ਆਇਆ ਸੀ। ਕਾਲਜ ਦਾ ਵੇਲਾ ਜਦੋਂ ਪੂਰਾ ਹੋ ਗਿਆ, ਹੋਲੀ ਵਾਲੇ ਦਿਨ ਤੇਰਾ ਫੋਨ ਆਇਆ ਸੀ। ਅਗਲੀ ਸਵੇਰ ਤੇਰੇ ਸ਼ਹਿਰ ਆ ਗਿਆ, ਤੂੰ ਵੀ ਤਾਂ ਬਹਾਨਾ ਘਰੇ ਲਾਇਆ ਸੀ ਕਦੇ। ਇੱਕ ਮਿੰਟ ਵਾਲੀ ਮੁਲਾਕਾਤ ਵਾਲੀਏ, ਤੇਰੀ ਗੱਲ ਉੱਤੇ ਰੰਗ ਲਾਇਆ ਸੀ ਕਦੇ। Aashiq purana ਤੇਰਾ ਉਹੀ ਆਣੀ ਮੈਂ, ਤੇਰੇ ਲਈ ਜੋ ਸੁਰਮਾ ਲਿਆਇਆ ਸੀ ਕਦੇ। ਮੈਨੂੰ ਪਤਾ ਗੱਲ ਤੈਨੂੰ ਯਾਦ ਹੋਣੀ ਐ, ਤੂੰ ਵੀ ਮੈਨੂੰ ਪਿਆਰ ਨਾਲ ਬੁਲਾਇਆ ਸੀ ਕਦੇ। ਸੱਚੀ ਗੱਲ ਮੈਨੂੰ ਸੱਚਾ ਪਿਆਰ ਹੋਇਆ ਏ, ਤੈਨੂੰ ਪਤਾ ਮੈਨੂੰ ਬੜੀ ਵਾਰ ਹੋਇਆ ਏ। ਸੱਚੀ ਗੱਲ ਐ ਮੈਨੂੰ ਸੱਚਾ ਪਿਆਰ ਹੋਇਆ ਏ, ਤੈਨੂੰ ਪਤਾ ਮੈਨੂੰ ਬੜੀ ਵਾਰ ਹੋਇਆ ਏ। ਇੱਕ ਸੱਚ ਦੱਸਣਾ ਮੈਂ ਤੈਨੂੰ ਭੁੱਲਿਆ, ਤੇਰੇ ਨਾਲ ਹੋਇਆ ਜਿੰਨੀ ਵਾਰ ਹੋਇਆ ਏ। ਮਿਲਾਂਗੇ ਜ਼ਰੂਰ ਕਦੇ ਕਿਸੇ ਮੋੜ ਤੇ, ਦੱਸੂਗਾ ਮੈਂ ਤੈਨੂੰ ਤੜਫਾਇਆ ਸੀ ਕਦੇ। Aashiq purana ਤੇਰਾ ਉਹੀ ਆਣੀ ਮੈਂ, ਤੇਰੇ ਲਈ ਜੋ ਸੁਰਮਾ ਲਿਆਇਆ ਸੀ ਕਦੇ। ਮੈਨੂੰ ਪਤਾ ਗੱਲ ਤੈਨੂੰ ਯਾਦ ਹੋਣੀ ਐ, ਤੂੰ ਵੀ ਮੈਨੂੰ ਪਿਆਰ ਨਾਲ ਬੁਲਾਇਆ ਸੀ ਕਦੇ।